ਲਓ, ਬਹੁਤ ਵਧੀਆ ਕੁਸ਼ਤੀ, 2 ਨੰਬਰ ਪਟਕੇ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਲਓ, ਇੱਕ ਪਾਸੇ ਜੇ ਗੱਲ ਕਰੀਏ ਰਜਾਕ ਭਾਟੇ ਵਾਲਾ, ਇੱਕ ਵਾਰ ਮੱਲਾ ਹੱਥ ਖੜ੍ਹਾ ਕਰ ਦੇ। ਰਜਾਕ ਭਾਟਾ ਚਿੱਟੇ ਰੰਗ ਦਾ ਲੰਗੋਟਾ ਤੇ ਦੂਜੇ ਪਾਸੇ ਕਹਿੰਦੇ ਚੜ੍ਹਦੀ ਬਰੇਸ ਦਾ ਮੱਲ ਕਹਿੰਦੇ ਸੂਜਲ ਫਗਵਾੜੇ ਵਾਲਾ। ਆਪਣੀ ਜੋੜ ਦੇ ਸੁਪਰ ਡੂਪਰ ਸਟਾਰ ਪਹਿਲਵਾਨ ਬਣਿਆ, ਤਾਂ ਜਾ ਕੇ 2 ਨੰਬਰ ਪਟਕਿਆਂ ਤੇ ਕੁਸ਼ਤੀਆਂ ਹੋਣ ਲੱਗੀਆਂ। ਲਓ ਦਰਸ਼ਕੋ, ਇੱਕ ਤਾੜੀ ਤੁਸੀਂ ਆਪਣੇ ਨਾਂ ਤੇ ਲਾ ਦਿਓ। ਕਈ ਦਰਸ਼ਕ ਐਦਾਂ ਦੇ ਆਏ, ਜਿੱਦੇ ਆਏ ਆ ਉਦੋਂ ਦੇ ਹੀ ਖੜ੍ਹੇ ਆ। ਇੱਕ ਵਾਰ ਤਾੜੀ ਦਰਸ਼ਕੋ, ਪੰਕੀ ਭਲਵਾਨ ਦੇ ਨਾਂ ਤੇ, ਪ੍ਰਬੰਧਕ ਵੀਰਾਂ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਲਾ ਦਿਓ। ਕਿੰਨਾ ਸਮਾਂ ਕੁਸ਼ਤੀ ਦਾ ਵੀ ਦੱਸਿਓ, ਆਪਾਂ ਸਾਂਝ ਪਾ ਦਈਏ। ਯਾਰ, ਐਦਾਂ ਨਾ ਕਰ, ਕਿਸੇ ਨੂੰ ਕਹਿ ਨਾ ਕਰ।
ਬਾਅਦ ਚ ਜੋ ਕਮੇਟੀ ਦਾ ਫੈਸਲਾ।
ਲਓ, 15 ਮਿੰਟ ਖੁੱਲ੍ਹੇ ਆ, ਉਸ ਤੋਂ ਬਾਅਦ ਜਿਹੜਾ ਲਓ, 2 ਨੰਬਰ ਪਟਕੇ ਦੀ ਕੁਸ਼ਤੀ ਜਿਹੜੀ ਵਿੱਚ ਅਖਾੜੇ ਸ਼ੁਰੂ ਹੋਣ ਲੱਗੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਣੀ ਹੈ। ਕਿ ਦਿਲਾਂ ਨਾਲ ਪਿਆਰਾਂ ਵਾਲੀ ਪਗਾਉਣੀ ਜਿੱਥੇ ਹਿੰਡ ਹੈ, ਕਿ ਮਿੱਤਰਾਂ ਦਾ ਮਿੱਤਰਾਂ ਦਾ ਪਚਨੰਗਲਾਂ ਯਾਰੋ ਪਿੰਡ ਹੈ, ਕਿ ਮਿੱਤਰਾਂ ਦਾ ਮਿੱਤਰਾਂ ਦਾ ਖੁਸ਼ਹਾਲਪੁਰ ਯਾਰੋ ਪਿੰਡ ਹੈ। ਦੋਨੇ ਪਿੰਡਾਂ ਨੇ ਰਲ ਕੇ ਬਹੁਤ ਵਧੀਆ ਕੁਸ਼ਤੀ ਦੰਗਲ ਜਿਹੜਾ ਸੱਤਵਾਂ ਛਿੰਝ ਮੇਲਾ ਕਰਵਾ ਦਿੱਤਾ ਹੈ। ਅੱਜ ਐਤਵਾਰ ਦਾ ਦਿਨ ਹੈ, ਛੁੱਟੀ ਦਾ ਦਿਨ ਹੈ ਤੇ ਮੈਂ ਬੇਨਤੀ ਕਰਦਾ ਹੈ, 2 ਨੰਬਰ ਪਟਕੇ ਦੀ ਕੁਸ਼ਤੀ ਸ਼ੁਰੂ ਹੋਣ ਲੱਗਿਆ ਹੈ। ਜਿਹਨੂੰ ਜਿਹਨੂੰ ਪਰਮਾਤਮਾ ਨੇ ਹੱਥ ਬਖਸ਼ਿਆ, ਇੱਕ ਵਾਰ ਤਾੜੀ ਖੁੱਲ੍ਹ ਕੇ ਮਾਰ ਦਿਓ। ਤੁਹਾਡਾ ਜਾਣਾ ਕੁਛ ਨਹੀਂ, ਪਹਿਲਵਾਨਾਂ ਨੂੰ ਹੌਸਲਾ ਹੋ ਜਾਂਦਾ ਹੈ। ਲਓ, ਕੁਸ਼ਤੀ ਵਿੱਚ ਅਖਾੜੇ ਦੇ ਸ਼ੁਰੂ ਹੋ ਗਈ ਹੈ ਕਿ ਦੇਖਾਂਗੇ ਉਹ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਣੀ ਹੈ। ਇੱਕ ਪਾਸੇ ਰਜਾਕ ਭਾਟੇ ਵਾਲਾ ਹੈ ਤੇ ਦੂਜੇ ਪਾਸੇ ਕਹਿੰਦੇ ਸੂਜਲ ਫਗਵਾੜੇ ਵਾਲਾ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਣੀ ਹੈ। ਕਿ ਤੜਕੇ ਉੱਠ ਅਖਾੜੇ ਜਾ ਕੇ, ਉਹ ਸੱਚੇ ਰੱਬ ਦਾ ਨਾਮ ਧਿਆ ਕੇ, ਨਾ ਗਿਣਦੇ ਡੰਡ ਤੇ ਬੈਠਕਾਂ ਲਾ ਕੇ, ਉਹ ਜ਼ੋਰ ਲਗਾਈ ਜਾਂਦੇ ਨੇ ਕਿ ਹੁੰਦੇ ਮੱਲ ਨਾ ਕਿਸੇ ਨਾਲੋਂ ਘੱਟ ਕੇ ਅੱਤ ਕਰਾਈ ਜਾਂਦੇ ਨੇ। ਤੇ ਉਧਰ ਰਾਜਾ ਕਹਿੰਦੇ ਕੈਨੇਡਾ ਤੋਂ, ਉਹ ਵੀ ਲਾਈਵ ਜੁੜਿਆ ਹੈ, ਉਹਨੇ ਵੀ ਟਰਾਲਾ ਰੋਕ ਕੇ ਕੁਸ਼ਤੀ ਦੇਖਣੀ ਸ਼ੁਰੂ ਕਰ ਦਿੱਤੀ ਹੈ। ਇਸੇ ਨਗਰ ਖੇੜੇ ਦੇ ਵਿੱਚ ਜਿਹਨੇ ਪਹਿਲਵਾਨੀ ਕੀਤੀ ਹੈ, ਚੰਦ ਪਹਿਲਵਾਨ ਦਾ ਲਖਤੇ ਜਿਗਰ ਰਾਜਾ ਕੈਨੇਡਾ ਵਾਲਾ, ਉਹ ਵੀ ਜਿਹੜਾ ਲਾਈਵ ਜੁੜ ਗਿਆ ਹੈ। ਸੋ ਲਓ, ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ, ਟਰਾਲਾ ਰੋਕ ਕੇ ਦੇਖ ਰਿਹਾ ਹੈ। ਲਓ, ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜ਼ੋਰ ਤੇ ਭਿੜਦੀ ਹੋਈ ਜਵਾਨੀ ਕਿ ਸਪਾਟਿਆਂ ਦੇ ਨਾਲ ਯਾਰੋ ਦਮ ਬਣਦੇ, ਕਿ ਬੈਠਕਾਂ ਦੇ ਨਾਲ ਪੱਟ ਥੰਮ ਬਣਦੇ, ਕਿ ਡੰਡਾਂ ਨਾਲ ਆਉਂਦੀ ਯਾਰੋ ਬਾਹਾਂ ਵਿੱਚ ਜਾਨ, ਕਿ ਗੁਰੂ ਬਿਨਾਂ ਕਦੇ ਮਿਲੇ ਨਾ ਗਿਆਨ, ਕਿ ਖਾਣਾ ਦੇਸੀ ਛੱਡ ਖਾਇਓ ਨਾ ਕੁਝ ਹੋਰ ਮਿੱਤਰੋ, ਇੱਕ ਸਭ ਤੋਂ ਜ਼ਰੂਰੀ ਹੁੰਦੇ ਉਹ ਜ਼ੋਰ ਮਿੱਤਰੋ। ਕਹੇ ਅਮਨ ਦਿਓਲ ਮੱਲੀ ਕੰਮ ਨਹੀਂ ਆਸਾਨ, ਇਹਨਾਂ ਪੰਜੇ ਚੀਜ਼ਾਂ ਨਾਲ ਉਹ ਬਣਦੇ ਆ ਪਹਿਲਵਾਨ, ਇਹਨਾਂ ਪੰਜੇ ਚੀਜ਼ਾਂ ਨਾਲ ਉਹ ਬਣ ਹੁੰਦਾ ਪਹਿਲਵਾਨ।
ਕਰਮਜੀਤ ਖੇੜੇ ਤੋਂ ਮੇਰਾ ਵੀਰ ਆਇਓ ਮਾੜਾ ਜਿਹਾ ਇੱਧਰ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਅਮਨੀ ਅਮਰੀਕਾ ਤੋਂ ਸਨ ਆਫ ਕਿਰਪਾਲ ਸਿੰਘ, ਜਿਹਨੇ ਵੱਡੀ ਰਾਸ਼ੀ ਭੇਜੀ ਆ 51,000। ਬਹੁਤ ਬਹੁਤ ਧੰਨਵਾਦ ਹੈ। ਪਿੰਡ ਖੈੜ ਅੱਛਰਵਾਲ ਤੋਂ ਕੁਲਵੀਰ USA ਵੀਰ ਵੀ ਕਹਿੰਦੇ USA ਵਿੱਚ ਪੁੱਜ ਗਿਆ, ਉਹਦੀ ਵੀ ਅਰਦਾਸ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੱਡੀ ਰਾਸ਼ੀ ਭੇਜੀ ਹੈ। ਲਓ ਵਿੱਚ ਅਖਾੜੇ ਦੀ ਕੁਸ਼ਤੀ ਚੱਲਦੀ ਹੈ 2 ਨੰਬਰ ਪਟਕੇ ਦੀ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ, ਕਿ ਬਾਤ ਸਮੇਂ ਦੀ ਹੋਏਗੀ। ਸ਼ਾਬਾਸ਼ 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 ਮੱਲੋ, ਲਾਓ ਜੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਕਿ ਸ਼ੀਸ਼ੇ ਮੂਹਰੇ ਖੜ ਕੇ ਹਰ ਕੋਈ ਡੌਲੇ ਤੱਕਦਾ ਏ, ਕਿ ਮੈਥੋਂ ਕੋਈ ਨਹੀਂ ਤਕੜਾ, ਉਹ ਬੜੇ ਭੁਲੇਖੇ ਰੱਖਦਾ ਏ। ਪਰ ਨਾਲ ਬਗਾਨੇ ਮਿੱਤਰੋ ਕਿ ਜਦ ਫਿਰ ਪੇਚੇ ਪੈਂਦੇ ਨੇ, ਕਿ ਹੱਥ ਸਿਰ ਨਾਲ ਜੁੜਦੇ, ਉਹ ਪੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ। ਕਿ ਸ਼ੇਰੇ ਗੈਲ ਮਜਾਰੀ ਹੁੰਦੇ ਭੇੜ ਫਿਰ ਸਾਨ੍ਹਾਂ ਦੇ, ਕਿ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਉਹ ਵਿੱਚ ਮੈਦਾਨਾਂ ਦੇ, ਕਿ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ। ਅੱਜ ਜ਼ੋਰ ਤੇ ਜਾਨ ਪਰਖੀ ਜਾ ਰਹੀ ਹੈ। ਉਹ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ, ਕਿ ਬਾਤ ਸਮੇਂ ਦੀ ਹੋਏਗੀ।
ਕਿਸੇ ਦਾ 500 ਰੁਪਏ ਡਿੱਗਿਆ ਸੀ ਉੱਥੇ ਅਨਾਉਂਸ ਕਰਿਓ।
ਕਿੱਥੇ ਡਿੱਗਿਆ?
ਅੱਜ ਮੇਰਾ ਭਤੀਜਾ ਤਰੁਣ ਅਰੋੜਾ ਜੀ ਆਮ ਪਾਰਟੀ ਦੇ ਲੀਡਰ ਨੇ ਸਾਡੇ ਵਿਚਕਾਰ ਇੱਕ ਸੁਨੇਹੇ ਦੇ ਹੁਣ ਲੇਟ ਆਇਆ, ਮੋਗੇ ਗਿਆ ਸੀ, ਮੋਗੇ ਤੋਂ ਸਪੈਸ਼ਲ ਆਇਆ। ਮੈਂ ਤਹਿ ਦਿਲੋਂ ਆਪਣੇ ਵੱਲੋਂ, ਆਪਣੀ ਕਮੇਟੀ ਵੱਲੋਂ ਜੀ ਆਇਆਂ ਆਖਦਾ।
ਲਓ ਵੀ ਦਰਸ਼ਕੋ, ਬਿਣੀਆਂ ਪਹਿਲਵਾਨ ਜੰਮੂ, ਦੇਖੋ ਇਮਾਨਦਾਰੀ ਦਿਖਾਈ ਹੈ। ਕਹਿੰਦਾ ਕਿਸੇ ਵੀਰ ਦਾ 500 ਰੁਪਏ ਗਿਰਿਆ, ਉਹ ਆਪਣਾ 500 ਰੁਪਏ ਪ੍ਰਾਪਤ ਕਰ ਸਕਦਾ, ਕਿਸੇ ਵੀਰ ਦਾ 500 ਗਿਰਿਆ ਹੋਵੇ ਨਿਸ਼ਾਨੀ ਦੱਸ ਕੇ।
ਹਾਂਜੀ,
ਠੀਕ ਹੈ।
ਇੱਕ ਸਨਮਾਨ ਆ ਜੀ।
ਹਾਂਜੀ ਗੈਰੀ, ਹਾਂਜੀ।
ਆਪਣਾ ਮੁਨਸ਼ੀ UAE Sunny SHO ਸਾਹਿਬ ਆਇਓ, ਆਉਣਾ ਸਟੇਜ ਤੇ, ਤੁਹਾਡਾ ਸਨਮਾਨ ਕਰਨਾ ਜੀ। ਸੰਨੀ ਪਚਨੰਗਲਾਂ ਤੋਂ।
ਸਨੀ ਪੰਚਨੰਗਲਾ ਆਪਣਾ ਮਾਣ ਸਨਮਾਨ।
ਮੌਂਟੀ ਦੇ ਘਰੋਂ ਕੋਈ ਆਇਆ ਬਈ? ਮੌਂਟੀ ਦੇ ਫੀਰਾ, ਫੀਰਾ ਪਚਨੰਗਲਾਂ ਤੋਂ ਫੀਰਾ, ਇਹਨਾਂ ਦੇ ਘਰੋਂ ਕੋਈ ਆਇਆ ਜੀ? ਅੰਮਾ, ਅੰਮੇ ਦੇ ਘਰੋਂ ਕੋਈ ਆਇਆ ਜੀ? ਅੰਮੇ ਦੇ ਪਚਨੰਗਲਾਂ ਤੋਂ ਅੰਮਾ, ਅੰਮੇ ਦੇ ਘਰੋਂ ਕੋਈ ਆਇਆ? ਤਾਇਆ ਜੀ ਆਇਓ ਇੱਧਰ ਸਟੇਜ ਤੇ। ਉਹ ਤਾਏ ਨੂੰ ਲਿਆਓ, ਉਹਦੇ ਤਾਏ ਨੂੰ ਬਿਠਾਈ, ਤਾਏ ਨੂੰ। ਉਹ ਸਨਮਾਨ ਦਿਓ ਤਾਏ ਨੂੰ। ਇੱਧਰ ਇੱਧਰ ਸੱਦ। ਚਾਚਾ ਤੁਸੀਂ ਥੱਲੇ ਆਇਓ, 2 ਮਿੰਟ ਸਨਮਾਨ ਕਰ ਦਿਓ।
ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, 1 ਨੰਬਰ ਪਟਕੇ ਦੀ ਕੁਸ਼ਤੀ ਇਹ ਤੋਂ ਬਾਅਦ ਹੋਣੀ ਹੈ। ਜਿਹੜਾ ਮੇਨ ਇਵੈਂਟ ਹੈ, ਕਿਸੇ ਨੇ ਘਰ ਨੂੰ ਨਹੀਂ ਜਾਣਾ। 1 ਨੰਬਰ ਪਟਕੇ ਦੀ ਕੁਸ਼ਤੀ ਜਿਹੜੀ ਹਲੇ ਬਾਕੀ ਹੈ, ਫਿਰ ਤੁਸੀਂ ਘਰਾਂ ਨੂੰ ਜਾਣਾ। ਇਸ ਤੋਂ ਬਾਅਦ ਇੱਕ ਕੁਸ਼ਤੀ ਜਿਹੜੀ ਫਾਈਨਲ ਕੁਸ਼ਤੀ ਜਿਹੜੀ ਬਾਕੀ ਹੈ, ਬੇਣੀਆ ਜੰਮੂ ਤੇ ਰਵੀ ਵੇਰਾ, ਉਹ ਕੁਸ਼ਤੀ ਜਿਹੜੀ ਦੇਖਣ ਵਾਲੀ ਹੈ। ਚੋਟੀ ਦੇ ਮੱਲ 1 ਨੰਬਰ ਪਟਕੇ ਦੀ ਕੁਸ਼ਤੀ ਦੇ ਪਹਿਲਵਾਨ ਜਿਹੜੇ ਪਹੁੰਚੇ ਹੋਏ ਅੱਜ ਪਚਨੰਗਲਾਂ ਪਿੰਡ ਦੇ ਵਿੱਚ, ਉਹ ਕੁਸ਼ਤੀ ਦੇਖ ਕੇ ਆਪਾਂ ਨੇ ਘਰ ਨੂੰ ਜਾਣਾ। ਸੋ ਪਹਿਲਵਾਨ ਉਹ ਵੀ ਵਾਰਮ ਅਪ ਨੇ, ਜਲਦੀ ਨਾਲ ਵਾਰਮ ਅਪ ਰਹੋ। ਜਦੋਂ ਆਵਾਜ਼ ਪੈਂਦੀ ਹੈ ਅਖਾੜੇ ਬਾਦਸ਼ਾਹ ਦੇ ਵਿੱਚ ਆ ਕੇ ਕੁਸ਼ਤੀ ਸ਼ੁਰੂ ਕਰ ਦਿਓ। ਪਰ ਇੱਧਰ ਕੁਸ਼ਤੀ ਜਿਹੜੀ ਚੱਲਦੀ ਹੈ।
ਹੈ ਜੀ ਘਰੋਂ।
ਬਲਜਿੰਦਰ ਕੈਨੇਡਾ, ਆਪਣਾ ਮਾਣ ਸਨਮਾਨ ਪ੍ਰਾਪਤ ਕਰੋ। ਜੇ ਘਰੋਂ ਕੋਈ ਆਏ, ਜਰੂਰ ਸੰਪਰਕ ਕਰੋ ਪੰਕੀ ਭਲਵਾਨ ਨਾਲ।
ਰੰਮੀ ਭਲਵਾਨ ਭਾਲਟਾ ਜੀ, ਰੰਮੀ ਭਲਵਾਨ ਭਾਲਟਾ ਕੋਈ ਆਇਆ ਇਹਨਾਂ ਦੇ? ਹੈਗਾ ਕੋਈ ਪਿੰਡੋਂ ਜੀ ਆਇਆ ਕੋਈ 10? ਹਾਂਜੀ, ਸਾਰੇ ਚਲੇ ਗਏ ਆ।
ਹਾਂਜੀ ਭਲਵਾਨ ਜੀ, ਕੈਰੀ ਔਨ।
ਬੰਤ ਅੰਕਲ ਕੁਸ਼ਾਲਪੁਰ ਤੋਂ ਜੀ, ਇਹਨਾਂ ਦੇ ਕੋਈ ਹੈਗੇ ਆਏ? ਬੰਤ ਅੰਕਲ ਕੁਸ਼ਾਲਪੁਰ, ਕੁਲਵੀਰ ਭਾਜੀ। ਕੁਲਵੀਰ ਭਾਜੀ ਕੁਸ਼ਾਲਪੁਰ ਤੋਂ ਆਇਓ ਮਾੜਾ ਜਿਹਾ। ਵੀਰਾ ਭਾਜੀ ਕੁਸ਼ਾਲਪੁਰ ਤੋਂ, ਮਾਸਟਰ ਜੀ ਹਰਿੰਦਰ ਜੀ ਆਇਓ ਮਾੜਾ ਜਿਹਾ ਸਟੇਜ ਤੇ ਜੀ।
ਸ਼ਾਬਾਸ਼, ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰ ਦਿਓ ਕੁਸ਼ਤੀ ਦਾ ਫੈਸਲਾ। ਲਓ ਉਧਰ ਮਾਣਯੋਗ ਸ਼ਖਸੀਅਤਾਂ ਜਿਨ੍ਹਾਂ ਨੇ ਵੱਡਾ ਮਾਣ ਸਨਮਾਨ ਪੰਕੀ ਭਲਵਾਨ ਲਈ ਪੁੱਜਦਾ ਕੀਤਾ।
ਦੀਪਾ ਠਵਾਣਾ ਤੋਂ, ਦੀਪਾ ਠਵਾਣਾ ਸਾਡਾ ਵੀਰ ਪੁਲਸੀਆ, ਦੀਪਾ ਠਵਾਣਾ ਜੀ।
ਓ ਬੱਲੇ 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 ਹੋਈ ਪਈ ਐ, ਸਵਾਦ ਆ ਰਿਹਾ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਸਤਿੰਦਰ ਭਾਜੀ ਸਕਾਈ ਵਿਊ ਤੋਂ, ਸਤਿੰਦਰ ਭਾਜੀ, ਸਤਿੰਦਰ ਭਾਜੀ ਸਕਾਈ ਵਿਊ ਤੋਂ ਸਟੇਜ ਤੇ ਆਇਓ ਭਾਜੀ।
ਪੰਕੀ ਭਲਵਾਨ ਜੀ, ਜਲਦੀ ਕਰ ਦਿਓ।
ਗੁਰਿੰਦਰ ਸਿੰਘ, ਕੇਸਰ ਸਿੰਘ, ਇਹਨਾਂ ਦੇ ਘਰੋਂ ਆਇਆ ਜੀ ਕੋਈ ਗੁਰਿੰਦਰ ਸਿੰਘ, ਕੇਸਰ ਸਿੰਘ?
ਹੈਲੋ, ਸੂਜਲ ਭਲਵਾਨ ਜੀ, ਵਿੱਚ ਆਓ, ਵਿੱਚ ਆਓ, ਏਦਾਂ ਬਹਾਨੇ ਨਾ ਮਾਰੋ, ਨਹੀਂ ਤਾਂ ਕੁਸ਼ਤੀ ਦੂਜੇ ਪੱਖ 'ਚ ਦੇ ਦੇਣੀ ਆਪਾਂ।
ਆਪਣੇ ਗੁਰਿੰਦਰ ਸਿੰਘ, ਕੇਸਰ ਸਿੰਘ ਦੇ ਘਰੋਂ ਜੀ ਆਇਆ ਕੋਈ? ਅੱਛਾ, ਆਇਆ। ਆ ਚੱਕ ਸਮਾਨ ਚੱਕ।
ਸ਼ਾਬਾਸ਼, ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਜਿਹੜਾ ਵੀ ਤੁਹਾਡਾ ਫੇਵਰਟ ਦਾਅ ਲਾ ਕੇ ਕਰ ਦਿਓ ਕੁਸ਼ਤੀ ਦਾ ਫੈਸਲਾ। ਹਾਂਜੀ, ਪੰਕੀ ਭਲਵਾਨ ਜੀ, ਕੈਰੀ ਔਨ।
ਆ ਜਾ ਚਾਚਾ, ਉਰੇ ਆ ਜਾਓ ਯਾਰ, ਭਾਜੀ ਆ ਜਾਓ ਉਰੇ।
ਸ਼ਾਬਾਸ਼ ਸ਼ਾਬਾਸ਼। ਤੇ ਉੱਚਾ ਟਿੱਲਾ ਯੂਥ ਵੈਲਫੇਅਰ ਕਲੱਬ, ਪਿੰਡ ਬੰਨਗੜ੍ਹ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼, ਜਿੱਥੇ ਕਿ ਓਪਨ ਵਾਲੀਬਾਲ ਟੂਰਨਾਮੈਂਟ ਹੋਣ ਜਾ ਰਿਹਾ ਹੈ। ਪਹਿਲਾ
ਕੁਲਵੀਰ ਭਾਜੀ ਆਇਓ, ਬੰਤ ਅੰਕਲ ਦਾ ਸਨਮਾਨ ਤੁਸੀਂ ਲਿਓ ਮਾੜਾ, ਆਇਓ।
ਆ ਕੁਲਵੀਰ ਸਿੰਘ ਜਿੱਥੇ ਵੀ ਆਵਾਜ਼ ਸੁਣਦਾ, ਛੋਟਾ ਬੱਚਾ ਜ਼ਰੂਰ ਆਪਣਾ ਸਟੇਜ ਤੇ ਸੰਪਰਕ ਕਰਿਓ। ਗਵਾਚ ਗਿਆ ਕਹਿੰਦੇ ਕੁਲਵੀਰ ਸਿੰਘ।
ਬੰਤ ਅੰਕਲ ਖੁਸ਼ਹਾਲਪੁਰ ਤੋਂ ਜੀ, ਯੂਕੇ ਤੋਂ, ਇਹਨਾਂ ਦਾ ਸਨਮਾਨ ਚਿੰਨ੍ਹ ਕੁਲਵੀਰ ਭਾਜੀ ਪ੍ਰਾਪਤ ਕਰੋਗੇ।
ਲੋ ਸਾਹਮਣੇ ਕਹਿੰਦੇ ਇੱਕ ਪਾਸੇ ਰਜਾਕ ਭਾਟੇ ਵਾਲਾ ਤੇ ਸੂਜਲ ਫਗਵਾੜੇ ਵਾਲਾ। ਲੋ ਅੱਗ ਵਰ ਰਹੀ ਹੈ, ਜ਼ੋਰ ਵਰ ਰਿਹਾ ਹੈ, ਪੂਰੀ ਜਾਨ ਵਰ ਰਹੀ ਹੈ, ਜਵਾਨੀ ਭਿੜ ਰਹੀ ਹੈ, ਪਰ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਅੱਗੇ ਬਾਤ ਸਮਾਂ ਦੱਸੇਗਾ, ਕਿਉਂਕਿ ਸਮਾਂ ਸਮਾਂ ਸਮਰੱਥ ਹੈ। ਇਹਨਾਂ ਸਾਹਾਂ ਦੀ ਡੋਰ ਉਸ ਬਾਬੇ ਨਾਨਕ ਦੇ ਹੱਥ ਹੈ ਕਿ ਸਮਾਂ ਸਮਾਂ ਸਮਰੱਥ ਹੈ ਕਿ ਦਿਲਾਂ ਨੇ ਪਿਆਰਾਂ ਵਾਲੀ
ਆਪਣੇ ਸਨੀ ਬਾਗਲਾ ਜੀ, ਇਹਨਾਂ ਦੇ ਘਰੋਂ ਕੋਈ ਆਇਆ ਜੀ? ਸਨੀ ਬਾਗਲਾ ਸਾਡਾ ਵੀਰ USA ਤੋਂ। ਸੁੱਖਾ ਹਕੂਮਤਪੁਰ।
ਲਾਈਟਾਂ ਵਾਲਾ ਵੀਰ ਧਿਆਨ ਦਿਓ ਮਾੜਾ ਜਿਹਾ।
ਸੁੱਖਾ ਪੰਡਤ ਸਾਡਾ ਵੀਰ ਹਕੂਮਤਪੁਰ ਤੋਂ ਕੋਈ ਆਇਆ? ਕਮਲ। ਕਮਲ ਸਾਡਾ ਵੀਰ, ਹੈਪੀ ਸਾਡਾ ਵੀਰ, ਮਿੱਠੂ ਜਰਮਨ, ਬਾਬੂ ਨਿਊਜ਼ੀਲੈਂਡ, ਕਾਲਾ ਸਾਡਾ ਵੀਰ ਨਰੂੜ ਤੋਂ, ਆ ਜਾਓ ਮਾੜਾ ਜਿਹਾ।
ਸ਼ਾਬਾਸ਼ ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ।
ਰਵੀ, ਹੁਸ਼ਿਆਰਪੁਰ ਵਾਲੇ ਜਵਾਨ, ਕੋਕੀ ਬੋਰਡ ਇਕੱਠੇ ਕਰਾ ਲਾ। ਹੈਲੋ ਰਵੀ, ਬੋਰਡ ਇਕੱਠੇ ਕਰੋ, ਮੂੰਹ ਜੋੜ ਕੇ ਰੱਖਿਓ ਇਹਨਾਂ ਦੇ। ਰਵੀ, ਇਹਨਾਂ ਕੋਲ ਬੋਰਡ ਖਿਆਲ ਰੱਖਿਓ, ਗੱਡੀ 'ਚ ਰੱਖਿਓ ਇਦਾਂ ਹੀ।
ਤੇ ਤਰੀਕ ਨੋਟ ਕਰਿਓ, 19 ਅਕਤੂਬਰ, ਰਾਮਪੁਰ ਬਰੜੋ ਦਾ ਕੁਸ਼ਤੀ ਦੰਗਲ ਹੈ। ਉੱਥੇ ਵੀ ਨਰੋਲ ਤੇ ਨਰੋਲ ਸੱਦਾ ਪੱਤਰ ਵਾਲੇ ਪਹਿਲਵਾਨਾਂ ਦੀ ਕੁਸ਼ਤੀਆਂ ਹੋਣਗੀਆਂ। ਸਾਡੇ ਮਾਰਸ਼ਲ ਪਹਿਲਵਾਨ ਜੀ ਰਾਮਪੁਰ ਬਰੜੋ ਜਿਹੜੇ ਸੱਦਾ ਦਿੰਦੇ ਆ। ਸ਼ਾਬਾਸ਼ ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਕਿਸੇ ਨੇ ਬਾਹਰ ਨੂੰ ਨਹੀਂ ਜਾਣਾ, ਨੋਟ ਕਰੋ। ਅਖਾੜੇ ਦੇ ਵਿੱਚ ਰਹਿ ਕੇ ਕੁਸ਼ਤੀ ਲੜਨੀ ਹੈ, ਅਖਾੜੇ ਦੇ ਵਿੱਚ ਰਹਿ ਕੇ ਜਿਹੜੀ ਕੁਸ਼ਤੀ ਲੜਨੀ ਹੈ। ਕਿ ਲਾਉਂਦੇ ਦਿਲੋਂ ਪੱਕੀ ਯਾਰੀ, ਹੁੰਦੀ ਜਾਨ ਤੋਂ ਪਿਆਰੀ, ਪੈਂਦੀ ਪਕੜਾਂ ਦੀ ਗੱਲ ਉਹ ਵੇਖੇ ਦੁਨੀਆ ਹੈ ਸਾਰੀ। ਕਿ JRC Harinder ਫੇਰ ਦੁਬਾਰਾ ਉਹ ਗੀਤ ਨੇ ਗਾਉਂਦੇ ਆ, ਕਿ ਖੜ ਕੇ ਵੇਖ ਜਵਾਨਾ ਵੀ ਟਾਪ ਦੇ ਉਹ ਮੱਲ ਬਈ ਆਉਂਦੇ ਆ। ਲੋ ਉਧਰ ਕਹਿੰਦੇ ਸੂਜਲ ਫਗਵਾੜੇ ਵਾਲਾ ਪਰਲੇ ਪਾਸੇ ਆ ਗਿਆ।
ਇੱਕ ਮਿੰਟ, ਇੱਕ ਮਿੰਟ, ਕੁਲਵੀਰ ਸਿੰਘ।
ਭਾਜੀ ਖੁਸ਼ਹਾਲਪੁਰ ਤੋਂ ਕੁਲਵੀਰ ਸਿੰਘ ਆ ਮੁੰਡੇ ਦਾ ਨਾਂ, ਛੋਟਾ ਸਰਦਾਰ ਆ, ਸਰਦਾਰ ਆ ਮੁੰਡਾ। ਉਹ ਦੇਖਿਓ ਯਾਰ ਕਿਤੇ ਹੈਗਾ ਤਾਂ ਇੱਥੇ ਸਟੇਜ ਤੇ ਆਵੇ। ਹੈਂ, ਪੀਲੀ ਜਿਹੀ ਪੱਗ ਬੰਨੀ, ਉਹ ਛੋਟਾ ਜਿਹਾ ਮੁੰਡਾ ਆ, ਲਾਲ ਜਰਸੀ ਪਾਈ, ਉਹ ਮਾੜਾ ਦੇਖਿਓ ਯਾਰ ਵੀਰ, ਉਹਦੇ ਘਰ ਦੇ ਪਰੇਸ਼ਾਨ ਆ, ਜੇ ਹੈਗੇ ਤਾਂ ਸਟੇਜ ਤੇ ਭੇਜ ਦੇ।
ਲੈ ਪੁੱਤਰਾ, ਜਿੱਥੇ ਵੀ ਆਵਾਜ਼ ਸੁਣਦਾ ਸਟੇਜ ਤੇ ਆ ਜਾ, ਘਰ ਦੇ ਤੇਰੇ ਉਡੀਕ ਕਰ ਰਹੇ ਐ। ਹਾਂਜੀ ਭਲਵਾਨ ਜੀ, ਕੋਈ ਨਾਮ ਹੈਗਾ ਬੁਲਾ ਲਓ। ਸ਼ਾਬਾਸ਼ ਸ਼ਾਬਾਸ਼ ਵੱਲੋਂ ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਲੋ ਸੂਜਲ ਫਗਵਾੜਾ ਵਾਲਾ ਉੱਪਰਲੇ ਪਾਸੇ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਣੀ ਹੈ। ਤੇ ਗੋਲਡੀ ਰਾਣਾ ਬੰਨਗੜ੍ਹ ਵਾਲਾ ਸੱਦੇ ਦਿੰਦਾ ਕਿ ਉੱਚਾ ਟਿੱਲਾ ਯੂਥ ਵੈਲਫੇਅਰ ਕਲੱਬ ਪਿੰਡ ਬੰਨਗੜ੍ਹ।
ਸਲਵਿੰਦਰ ਸਾਡਾ ਵੀ USA ਤੋਂ ਸਲਵਿੰਦਰ, ਸਲਵਿੰਦਰ ਦਾ ਸਨਮਾਨ ਪ੍ਰਾਪਤ ਕਰਿਓ ਜੀ ਆ ਕੇ। ਸੁੱਚਾ ਜੀ, ਸਲਵਿੰਦਰ ਦਾ ਸਨਮਾਨ ਲੈ ਲਓ, ਆ ਜਾਓ ਭਰਾ। ਆ ਪੱਪੂ ਉਸਤਾਦ ਜੀ ਹੈਗੇ, ਆ ਜਾਓ।
ਲੋ ਨੋਟ ਕਰਿਓ,
ਭਾਜੀ ਇੱਕ ਮਿੰਟ ਰੁਕੋ ਹੁਣ।
ਉਹ ਕੁਸ਼ਤੀ ਦਾ ਸਮਾਂ ਦੱਸ ਦਿਓ ਮਾੜਾ ਜਿਹਾ ਜੀ, 3 ਮਿੰਟ ਬਾਕੀ ਹੈ, ਦੋਨੋਂ ਪਹਿਲਵਾਨ ਨੋਟ ਕਰੋ। ਹਾਂਜੀ ਕਰਿਓ।
ਜਗਜੀਤ ਕਾਮਾ, ਹੈਰੀ, ਹੈਰੀ ਆ ਜਾ ਸਟੇਜ ਤੇ। ਸੰਦੀਪ ਪੁਰਤਗਾਲ, ਤਾਨੇ ਸੁਮੀ ਆ ਜਾ। ਗਣੇਸ਼ਾ ਸਾਡੇ ਪਿੰਡ ਤੋਂ ਸਾਡਾ ਵੀਰ ਗਣੇਸ਼ਾ ਜੀ, ਆਇਓ ਸਟੇਜ ਤੇ।
ਹੈਲੋ, ਆ ਲੀਡ ਛੱਡਿਓ ਭਾਜੀ, ਲੀਡ ਛੱਡਿਓ, ਲੀਡ ਛੱਡਿਓ। ਹੈਲੋ, ਆ ਮੇਰਾ ਵੀਰ ਲਾਈਟ ਨਾ ਮੇਰਾ ਭਰਾ ਕਰੋ। ਆ ਮਾੜਾ ਜਿਹਾ ਇੱਕ ਛੋਟਾ ਬੱਚਾ ਜਿਹੜਾ ਕੁਲਬੀਰ ਖੁਸ਼ਹਾਲਪੁਰ ਤੋਂ, ਮੇਰਾ ਛੋਟਾ ਜਿਹਾ ਇੱਕ ਭਰਾ, ਛੋਟਾ ਜਿਹਾ ਬੱਚਾ ਆ, ਉਹ ਜੇ ਮਿਲ ਗਿਆ ਹੋਵੇ ਤਾਂ ਦੱਸ ਦਿਓ ਸਟੇਜ ਤੇ, ਜੇ ਮਾੜਾ ਜਿਹਾ ਨਹੀਂ ਤਾਂ ਮਾੜਾ ਜਿਹਾ ਨਿਗਾਹ ਮਾਰ ਲਿਓ। ਲਾਲ ਜਿਹੀ ਜਰਸੀ ਪਾਈ, ਉਹ ਸਰਦਾਰ ਬੱਚਾ, ਖੱਟੇ ਜਿਹੇ ਰੰਗ ਦੀ ਪੱਗ ਬੰਨੀ ਹੋਈ ਆ।
ਭਲਵਾਨ ਜੀ, ਇਹ 2 ਨੰਬਰ ਦੀ ਕੁਸ਼ਤੀ ਹੈ, ਗੁਰਜ ਦੇ ਕੁਸ਼ਤੀ ਹੈ ਇਹ 2 ਨੰਬਰ ਦੀ। ਜਿਹੜਾ ਜਿੱਤੂਗਾ ਉਸ ਭਲਵਾਨ ਨੂੰ ਗੁਰਜ ਦਿੱਤੀ ਜਾਣੀ ਆ। ਓ ਯਾਰ ਸਾਹ ਰੁਕ ਲੈ ਯਾਰ। ਇਹ।
ਸ਼ਾਬਾਸ਼ ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰ ਦਿਓ ਕੁਸ਼ਤੀ ਦਾ ਫੈਸਲਾ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆਂ ਰਾਣਾ ਗਰੀਸ, ਮੋਨੂ ਗਰੀਸ, ਜੱਸਾ ਹੌਲੈਂਡ ਤੇ ਰਾਜੀ ਗਰੀਸ, ਕਾਕੂ ਗਰੀਸ ਜਿਹੜੇ ਲਾਈਵ ਜੁੜੇ ਹੋਏ, ਬਹੁਤ ਬਹੁਤ ਧੰਨਵਾਦ ਹੈ।
ਇੱਕ ਬੇਨਤੀ ਹੈ ਕਿ ਉਸਤਾਦਾਂ ਦਾ ਜਿਹੜਾ ਮਾਨ ਸਨਮਾਨ ਹੈ ਇੱਥੇ ਸਟੇਜ ਤੇ ਕਰ ਦਿੱਤਾ ਜਾਵੇਗਾ। ਸਾਰੇ ਮੇਰੇ ਮਾਣਯੋਗ ਜਿਹੜੇ ਉਸਤਾਦ ਨੇ ਅਖਾੜਿਆਂ ਦੇ, ਉਹ ਸਟੇਜ ਦੇ ਲਾਗੇ ਆ ਜਾਣ ਤੇ ਆਪਣਾ ਸਨਮਾਨ ਜੋ ਲੈ ਕੇ ਜਾਣ ਜੀ। ਧੰਨਵਾਦ ਜੀ।
ਸਾਡੇ ਸੰਜੀਵ ਜੀ ਪੰਚ ਨੰਗਲਾ, ਬਹੁਤ ਬਹੁਤ ਧੰਨਵਾਦ ਹੈ। ਸੰਜੀਵ ਜੀ ਪੰਚ ਨੰਗਲਾ, ਬਹੁਤ ਬਹੁਤ ਧੰਨਵਾਦ ਹੈ। ਪੰਮਾ ਪਹਿਲਵਾਨ ਚੰਬਲਾ, ਬਹੁਤ ਬਹੁਤ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਲਾਓ ਜ਼ੋਰ।
ਰੱਜੂ, ਰੱਜੂ ਇੱਧਰ ਆਇਆ ਮਾੜਾ, ਸਟੇਜ ਤੇ ਆਇਆ ਤੂੰ 2 ਮਿੰਟ ਲਈ।
ਲਓ ਪਰ ਰਜਾਕ ਭਾਟੇ ਵਾਲਾ ਉੱਪਰਲੇ ਪਾਸੇ ਆ ਗਿਆ ਹੁਣ।
ਦੇ ਘਰੋਂ ਕੋਈ ਹੈਗੇ ਆ? ਕੁਲਵੀਰ ਭਾਜੀ ਆ ਜਾਓ ਮਾੜਾ, ਇਹਨਾਂ ਦਾ ਸਮਾਨ ਲੈ ਲਿਓ। ਗੁਰਦੇਵ ਸਿੰਘ ਜੀ ਚਾਂਦਗੀ ਜੀ, ਡੋਗਰ ਭਾਜੀ ਭਾਲਟੇ ਤੋਂ, ਇਹਨਾਂ ਦੇ ਕੋਈ ਹੈਗੇ? ਡੋਗਰ ਭਾਜੀ ਭਾਲਟੇ ਤੋਂ ਕੋਈ?
ਓ ਬੱਲੇ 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 ਬੱਲੇ, ਜ਼ੋਰ ਲੱਗਿਆ ਹੋਇਆ, ਸਵਾਦ ਆ ਰਿਹਾ, ਮਾਰੋ ਤਾੜੀਆਂ ਦਰਸ਼ਕੋ।
ਬਹਿ ਜਾ ਬਹਿ ਜਾ ਕਰਾਤੀ ਆ ਸੂਜਲ, ਬਹਿ ਜਾ ਬਹਿ ਜਾ ਕਰਾਤੀ ਆ।
ਪਰ ਰਜਾਕ ਨੇ ਵੀ ਪੂਰੀ ਬੱਲੇ ਬੱਲੇ ਕਰਾਈ ਹੋਈ ਹੈ ਕਿ ਪੂਰੀ ਬੱਲੇ ਬੱਲੇ ਕਰਾਈ ਹੋਈ ਹੈ ਕਿ ਜ਼ੋਰ ਲੱਗਦੇ ਨੇ ਮੱਲਾਂ ਦੇ, ਉਹ ਰੱਜ ਕੇ ਕਰਦੇ ਤੁਸੀਂ ਦਾਨ।
ਕੁਲਵੀਰ ਭਾਜੀ ਆ ਜਾਓ ਮਾੜਾ ਜਿਹਾ। ਭਲਵਾਨ ਜੀ ਗੱਬੇ ਨੂੰ ਕਰਾ ਲਓ ਮਾੜੀ ਜੀ ਕੁਸ਼ਤੀ ਨੂੰ, ਗੱਬੇ ਨੂੰ ਕਰਾ ਲਓ ਮਾੜਾ ਜਿਹਾ।
ਸਿੱਧੂ ਪਹਿਲਵਾਨ।
ਐਦੇ ਐਦੇ ਫੜ ਲਈ, ਐਦੇ ਫੜ ਲਈ ਮੇਰਾ ਵੀਰ। ਸੂਜਲ ਆ ਜਾਓ ਭਲਵਾਨ ਜੀ, ਐਦੇ ਆ ਜਾਓ।
ਪੰਗੀ ਭਲਵਾਨ ਹੁਣ ਨਹੀਂ ਮੰਨਦੇ ਕਹਿੰਦੇ। ਹੈ ਤੇਰਾ ਕਿਹੜਾ
ਕੁਲਵੀਰ ਭਾਜੀ ਆ ਜਾਓ।
ਜਿਹੜਾ 500 ਰੁਪਇਆ ਬਿਣਿਆ ਜੰਮੂ ਪਹਿਲਵਾਨ ਨੇ ਦਿੱਤਾ ਸੀ, ਉਹ ਬੱਚਾ ਲੈ ਗਿਆ ਕੇ। ਪਰ ਬੇਨਤੀ ਹੈ ਵੀ ਜਿਹਦਾ ਹੋਇਆ ਉਹੀ ਲੈ ਕੇ ਜਾਇਓ, ਨਹੀਂ 500 ਖੱਪਣਾ ਨਹੀਂ ਹੈਗਾ, ਨੋਟ ਕਰਿਓ।
ਪਰ ਡੋਗਰ ਭਾਲਟਾ ਜੀ, ਡੋਗਰ ਭਾਲਟਾ ਜੀ ਘਰੋਂ ਹੈਗੇ ਕੋਈ? ਲੰਬੜ ਸਾਡਾ ਵੀਰ ਕੈਨੇਡਾ ਤੋਂ, ਇਹਨਾਂ ਦਾ ਕੋਈ ਹੈ ਆਇਆ ਘਰੋਂ ਫੈਮਿਲੀ ਮੈਂਬਰ? ਲੰਬੜ ਕੈਨੇਡਾ ਸਾਡਾ ਵੀਰ। ਕੁੱਕਾ ਸਾਡਾ ਵੀਰ ਪਚਨੰਗਲਾਂ ਤੋਂ, ਇਹਦਾ ਵੀ ਭਰਾਵਾ ਸਾਡੀ ਛਿੰਝ ਲਈ ਬਹੁਤ ਵੱਡਾ ਯੋਗਦਾਨ ਆ। ਜਿੰਨਾ ਸੋਚਿਆ ਸੀ ਉਹ ਤੋਂ 100 ਗੁਣਾ ਜ਼ਿਆਦਾ ਦਿੱਤਾ ਭਰਾ ਸਾਡੇ ਨੇ ਯੋਗਦਾਨ। ਕੁੱਕਾ ਸਾਡਾ ਵੀਰ ਪਚਨੰਗਲਾਂ ਤੋਂ।
ਲਓ ਥੋੜਾ ਹੀ ਸਮਾਂ ਬਾਕੀ ਹੈ, ਲਾ ਦਿਓ ਜ਼ੋਰ ਸੂਜਲ ਤੇ ਨਾਲ ਕਹਿੰਦੇ ਰਜਾਕ, ਕਰਾ ਦਿਓ ਫਿਰ ਬੱਲੇ ਬੱਲੇ, ਕਰਾ ਦਿਓ ਫਿਰ ਬੱਲੇ ਬੱਲੇ, ਜਾਨ ਪੂਰੀ ਲਾਈ ਹੋਈ ਹੈ।
ਕਾਰਤਿਕ, ਅੱਛਾ
ਪੰਗੀ ਭਲਵਾਨ ਜੀ ਕਰ ਦਿਓ ਸਨਮਾਨ, ਹਾਂਜੀ ਕਰ ਦਿਓ ਫਿਰ ਝੰਡੀ ਤੇ ਆਪਾਂ।
ਰਾਜਾ ਸਾਡਾ ਵੀਰ ਰਾਜਾ, ਰਾਜੇ ਕੇ ਘਰੋਂ ਕੋਈ ਹੈਗਾ ਜੀ? ਰਾਜਾ ਪਚਨੰਗਲਾਂ ਤੋਂ ਸਾਡਾ ਵੀਰ, ਆਇਓ ਮੁੰਡਿਆ। ਸ਼ੀਪੀ ਸੇਠੇ ਕੇ ਘਰੋਂ ਮੇਰਾ ਵੀਰ, ਸਾਡੇ ਗੁਆਂਢੀ ਜਿਹੜੇ ਆ, ਕੋਈ ਹੈਗੇ ਤਾਂ ਆਇਓ ਮੇਰਾ ਸਟੇਜ ਤੇ। ਮਾਸਟਰ ਕਸ਼ਮੀਰੀ ਲਾਲ ਜੀ ਹੈਗੇ ਆ, ਆਇਓ ਜੀ।
ਬੰਗੀ ਭਲਵਾਨ ਜੀ, ਕੁਸ਼ਤੀ ਦਾ ਕੀ ਕਰੀਏ ਅੱਗੇ ਦੱਸੋ।
ਕਿੰਨਾ ਮਿੰਟ ਹੋਈ ਆ? 5 ਮਿੰਟ ਖੁੱਲੇ ਦੇ ਦਿਓ ਬਸ ਜੀ। ਭਲਵਾਨ ਜੀ, ਪੁਆਇੰਟ ਤੇ ਕਰਾ ਲਓ, 5 ਮਿੰਟ ਪੁਆਇੰਟ ਤੇ ਕਰਾਓ, ਠੀਕ ਹੈ ਜੀ। ਇੱਕੋ ਹੀ ਪੁਆਇੰਟ ਲੈਣਾ ਜੀ ਭਲਵਾਨ ਜੀ, ਜਿਹੜਾ ਪਹਿਲਾ ਪੁਆਇੰਟ ਲੈ ਗਿਆ ਉਹ ਜੇਤੂ ਕਰਾਰ ਦਿੱਤਾ ਜਾਊਗਾ। ਪਰ ਕੁਸ਼ਤੀ ਦੇ ਨਜ਼ਾਰੇ ਲਿਆਤੇ ਮਿੱਤਰੋ, ਬਹੁਤ ਵਧੀਆ। ਮੁੱਲ ਮੋੜਤਾ ਮੁੱਲ ਤੁਸੀਂ।
ਦੀਪਾ ਬੰਗਿਆਂ ਤੋਂ ਜਿਹਨੇ ਪਾਣੀ ਦੀ ਸੇਵਾ ਕਰੀ, ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਜਰੂਰ ਉਹਦਾ ਵੀ ਮਾਣ ਸਨਮਾਨ ਆਪਾਂ ਕਰੀਏ ਸਾਰੇ। ਦੀਪਾ ਬੰਗਿਆਂ ਤੋਂ ਪਾਣੀ ਦੀ ਸੇਵਾ ਕੀਤੀ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਭਲਵਾਨ ਜੀ, ਬਣਦਾ ਤਾਂ ਪੁਆਇੰਟ ਆ। ਦੇਖੋ, ਇਹ ਪਹਿਲਾਂ ਗੱਲ ਕੀਤੀ ਸੀਗੀ, ਪੱਪੂ ਉਸਤਾਦ ਨੂੰ ਵੀ ਪਤਾ ਹੈ, ਆਪਾਂ ਪਹਿਲਾਂ ਗੱਲ ਕੀਤੀ। ਉਸਤਾਦ ਜੀ, ਪੁਆਇੰਟ ਦੇ, ਉਸਤਾਦ ਜੀ, ਇੱਧਰ ਸੁਣੋ, ਪੱਪੂ ਉਸਤਾਦ ਜੀ, 15 ਮਿੰਟ ਕੁਸ਼ਤੀ ਹੋ ਚੁੱਕੀ ਆ, 5 ਮਿੰਟ ਹੁਣ ਜਿਹੜੇ ਬਾਕੀ ਵੀ ਪੁਆਇੰਟ ਤੇ ਕਰਾਈ ਤੇ ਵੀ ਪੁਆਇੰਟ ਤੇ ਕਰਾਣੀ ਜਾਣੀ ਆ। ਵਾ ਪੁਆਇੰਟ ਤੇ ਉਸਤਾਦ ਨੇ ਵੀ ਕਹਿ ਤਾ, ਹੁਣ ਤੁਹਾਨੂੰ ਘੁਲਣਾ ਪੈਣਾ ਵਾ। 5 ਮਿੰਟ ਖੁੱਲ੍ਹੇ ਆ, ਜਿਹੜਾ ਪਹਿਲਾ ਪੁਆਇੰਟ ਲੈ ਗਿਆ ਭਾਵੇਂ 1 ਸੈਕਿੰਡ 'ਚ ਲੈ ਲਵੇ, 5 ਮਿੰਟਾਂ 'ਚ ਲੈ ਲਵੇ, ਉਹ ਜੇਤੂ ਕਰਾਰ ਦਿੱਤਾ ਜਾਊਗਾ।
ਮਾਰੋ ਤਾੜੀਆਂ ਦੋਨੇ ਮੱਲਾਂ ਵਾਸਤੇ, ਕਹਿੰਦੇ ਪੂਰਾ ਜ਼ੋਰ ਲਾਇਆ ਮੱਲਾਂ ਨੇ, ਜਾਨ ਪੂਰੀ ਲਾਈ ਹੈ।
ਮਾਸਟਰ ਕਸ਼ਮੀਰੀ ਲਾਲ ਜੀ ਹੈਗੇ ਘਰੋਂ ਆਏ ਕੋਈ?
ਰਜਾਕ ਭਾਟਾ ਤੇ ਸੂਜਲ ਫਗਵਾੜਾ, ਹੁਣ ਜਿਹੜੀ ਕੁਸ਼ਤੀ ਪੁਆਇੰਟ ਤੇ ਹੋਣੀ ਹੈ।
Photo, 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 hello.
ਲਓ ਦਰਸ਼ਕੋ, ਹੁਣ ਇੱਕ ਪੁਆਇੰਟ ਦੀ ਗੱਲ ਹੋਣੀ ਹੈ, ਇੰਟਰਨੈਸ਼ਨਲ ਰੂਲ ਦੇ ਨਾਲ ਜਿਹੜੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ, ਜਿਹੜਾ ਪਹਿਲਵਾਨ ਪਹਿਲਾ ਪੁਆਇੰਟ ਲੈ ਜਾਏਗਾ ਕੁਸ਼ਤੀ ਵਿੱਚ
ਮਾਸਟਰ ਕਸ਼ਮੀਰੀ ਲਾਲ ਜੀ। ਇੱਕ ਮਿੰਟ। ਗੋਲਡੀ ਭਾਜੀ ਕੈਨੇਡਾ ਤੋਂ, ਇਹਨਾਂ ਦਾ ਸਨਮਾਨ ਆ ਕੇ ਜੀਬਾ ਜੀ ਆ ਜਾਓ। ਹੋ ਗਿਆ? ਓਕੇ ਜੀ, ਓਕੇ। ਰਘਬੀਰ ਰਾਮਪਾਲ ਕੁਸ਼ਾਲਪੁਰ ਤੋਂ ਭਾਜੀ। ਹੋ ਗਿਆ। ਰਾਮ। ਓਕੇ, ਓਕੇ। ਇੱਕ ਮਿੰਟ। ਰਾਮ ਭਾਜੀ, ਰਾਮ ਭਾਜੀ ਸਾਡੇ ਲੁਧਿਆਣੇ ਵਾਲੇ ਰਾਮ ਭਾਜੀ ਦਾ ਸਨਮਾਨ ਕੋਈ ਹੈਗੇ ਜੀ?
ਸੂਰਜ, ਪੰਮੇ ਭਲਵਾਨ ਵਾਲਾ ਬੈਗ ਤੇਰੇ ਕੋਲ ਆ? ਓਕੇ। ਜੇ ਸਨਮਾਨ ਜਿੰਨੇ ਕੀਤੇ ਆ, ਜੇ ਕੋਈ ਰਹਿ ਗਿਆ ਹੋਵੇ ਤਾਂ ਗਲਤੀ ਮਾਫ ਕਰਨੀ। ਫਿਲਹਾਲ ਮੈਂ ਬਹੁਤ ਬਰੀਕੀ ਨਾਲ ਇਹਨਾਂ ਨੂੰ ਜਾਂਚ ਕੀਤੀ ਆ, ਪਰ ਫਿਰ ਵੀ ਕੋਈ ਰਹਿ ਗਿਆ ਹੋਵੇ ਤਾਂ ਪਲੀਜ਼ ਮਾਫ ਕਰਨਾ।
ਆਪਾਂ ਬਾਕੀ ਪਹਿਲਵਾਨ, ਆਪਾਂ ਸਾਰੇ ਪਹਿਲਾਂ ਵੀ ਨਾਮ ਬੋਲੇ ਸੀ ਇਕੱਲੇ ਇਕੱਲੇ, ਮੈਂ ਕਿਹਾ ਸੀ ਵੀ ਸਨਮਾਨ ਲੈ ਜਾਓ। ਦੋ ਵਾਰੀ, ਪੰਜ ਵਾਰੀ ਲਿਸਟ ਆਪਾਂ ਪੜ੍ਹੀ ਹੈ। ਸੋ ਪਤਾ ਦਾਨੀ ਸੱਜਣੋ, ਤੁਹਾਡਾ ਦਿੱਤਾ ਦਾਨ ਕਬੂਲ ਹੈ, ਬਹੁਤ ਬਹੁਤ ਧੰਨਵਾਦ। ਆਪਾਂ ਇੱਕ ਇੱਕ ਨਾਮ ਲੈ ਕੇ ਆਵਾਜ਼ ਵੀ ਮਾਰੀ ਹੈ। ਸੋ ਕਿਸੇ ਦਾ ਸਨਮਾਨ ਰਹਿ ਗਿਆ ਹੋਵੇ ਤਾਂ ਸਾਨੂੰ ਮਾਫ ਕਰਿਓ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਦਾਨ ਦਿੱਤਾ ਸੀ ਉਹਨਾਂ ਦਾ ਸਨਮਾਨ ਜ਼ਰੂਰ ਕਰੀਏ। ਤੇ ਨੋਟ ਕਰਿਓ, ਕਿਸੇ ਵੀ ਪਹਿਲਵਾਨ ਨੇ ਬਾਹਰ ਨੂੰ ਨਹੀਂ ਜਾਣਾ ਹੈਗਾ, ਨਹੀਂ ਤਾਂ ਦੂਜੇ ਪਹਿਲਵਾਨ ਨੂੰ ਜੇਤੂ ਦਿੱਤਾ ਜਾਣਾ ਜਿਹੜਾ ਬਾਹਰ ਗਿਆ। ਇਹ ਨੋਟ ਕਰਿਓ, ਲੰਗੋਟੇ ਹੱਥ ਨਹੀਂ ਪਾਉਣਾ, ਉਹ ਪਤਾ ਹੀ ਆ ਪਹਿਲਵਾਨਾਂ ਨੂੰ। ਪਹਿਲਵਾਨ ਬਾਹਰ ਨਾ ਜਾਇਓ, ਨਹੀਂ ਦੂਜਾ ਪਹਿਲਵਾਨ ਜੇਤੂ ਦਿੱਤਾ ਜਾਣਾ, ਕਿਉਂਕਿ ਇੰਟਰਨੈਸ਼ਨਲ ਰੂਲ ਦੇ ਹਿਸਾਬ ਨਾਲ ਸਰਕਲ ਜਿਹੜਾ ਪਾਰ ਕਰ ਜਾਂਦਾ ਤਾਂ ਇੱਕ ਪੁਆਇੰਟ ਦੂਜੇ ਦਾ ਵੀ ਹੋ ਜਾਂਦਾ ਹੈ। ਇਹ ਨੋਟ ਕਰਿਓ। ਲਓ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ ਤੇ ਲੱਗਦਾ ਹੈ ਜ਼ੋਰ ਤੇ ਚੜ੍ਹਦੀ ਹੋਈ ਲੋਰ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਕਿ ਹੋਰ ਖੇਡਾਂ ਦੀਆਂ ਗੱਲਾਂ ਬਹੁਤ ਹੋ ਗਈਆਂ, ਸਭ ਤੋਂ ਉੱਚੀ ਹੈ ਸਾਡੀ ਖੇਡ ਕੁਸ਼ਤੀ। ਬੱਬਰ ਸ਼ੇਰ ਹੋਏ ਗੱਭਰੂ ਜਵਾਨ, ਰੁਸਤਮ ਬਣਾਉਂਦੀ ਸਾਡੀ ਖੇਡ ਕੁਸ਼ਤੀ। ਇੱਥੇ ਨਹੀਂ ਉਹ ਨਕਲਾਂ ਦੇ ਕੰਮ ਚੱਲਦੇ, ਕਿ ਜ਼ੋਰਾਂ ਨਾਲ ਅੱਥਰੇ ਤੂਫਾਨ ਠੱਲ੍ਹਦੇ, ਕਿ ਲੱਖਣ ਵਾਲਾ ਗੋਪੀ ਲਿਖੇ ਗੱਲ ਸੱਚ ਦੀ, ਅਖਾੜਿਆਂ 'ਚ ਦੇਖ ਲਓ ਜਵਾਨੀ ਨੱਚਦੀ, ਅੱਜ ਦੰਗਲਾਂ 'ਚ ਦੇਖ ਲਓ, ਅੱਜ ਪਚਨੰਗਲਾਂ ਵਿੱਚ ਪਿੰਡ ਵਿੱਚ ਦੇਖ ਲਓ ਕਿ ਜਵਾਨੀ ਨੱਚਦੀ। ਲੋ ਜ਼ੋਰ ਲਾਇਆ ਹੈ ਬਿੱਲੂ, ਇੱਕੇ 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 ਸੂਜਲ, ਇੱਕੇ ਪੁਆਇੰਟ ਦੀ ਲੋੜ ਹੈ, ਰਜਾਕ ਇੱਕੇ ਪੁਆਇੰਟ ਦੀ ਲੋੜ ਹੈ। 5 ਮਿੰਟ ਦਾ ਸਮਾਂ ਹੈ, ਪੁਆਇੰਟ 1 ਹੈ। ਮਾਰ ਦਿਓ ਇੱਕ ਹੱਲਾ ਗੁੱਲਾ ਲਾ ਦਈਏ ਆਪਾਂ। ਮਾਰੋ ਦਰਸ਼ਕੋ ਤਾੜੀਆਂ ਜੇ ਤੁਹਾਨੂੰ ਸਵਾਦ ਆ ਰਿਹਾ, ਇੱਕ ਵਾਰ ਖੁੱਲ੍ਹ ਕੇ ਤਾੜੀਆਂ ਮਾਰ ਦਿਓ। ਸ਼ਾਬਾਸ਼, ਸ਼ਾਬਾਸ਼।
ਜੀਬਾ ਸਾਡਾ ਵੀਰ, ਆ ਜਾਓ ਮਾੜਾ ਸਟੇਜ ਤੇ। ਬਾਬਾ ਰਾਮਾ ਸਪੋਰਟਸ ਕਲੱਬ ਇਹਨਾਂ ਦਾ ਸਨਮਾਨ ਕਰਨਾ ਜੀ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰ ਦਿਓ ਕੁਸ਼ਤੀ ਦਾ ਫੈਸਲਾ। ਲਓ ਉਧਰ ਬੱਲੇ, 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 ਓ ਬੱਲੇ, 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 ਬੱਲੇ ਹੋ ਗਈ ਐ। ਓ ਬੱਲੇ, ਓ ਬੱਲੇ, ਓ ਬੱਲੇ, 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 ਬੱਲੇ। ਪਰ, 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 ਪਰ।
ਦਰਸ਼ਕੋ, ਸਵਾਦ ਆਇਆ ਕਿ ਨਹੀਂ ਕੁਸ਼ਤੀ ਦਾ? ਮੁੱਲ ਮੋੜਤਾ ਭਲਵਾਨਾਂ ਨੇ, ਮੁੱਲ।
ਪੁਆਇੰਟ ਦੇ ਆਧਾਰ ਤੇ ਜਿੱਤ ਗਿਆ, ਮਾਰ ਦਿਓ ਤਾੜੀਆਂ। ਰਜਾਕ ਤੇ ਅਲੀ ਪਹਿਲਵਾਨ ਦਾ ਕਹਿੰਦੇ ਪਿੰਡ ਹਕੂਮਤਪੁਰ ਹੈ। ਬਹੁਤ ਬਹੁਤ ਧੰਨਵਾਦ ਹੈ।
ਜੀ, ਆ ਜਾਓ।
ਲਓ ਇੱਕ
ਆ ਜਾਓ ਸਾਰੇ, ਆ ਜਾਓ। ਪਟਕੇ ਦੀ ਕੁਸ਼ਤੀ ਆ ਲਾਸਟ ਜਿਹੜੀ ਆਪਾਂ ਫੋਟੋ ਕਰਾਣੀ ਆ।
ਆਓ ਜੀ ਸਾਰੇ।
ਜੀ, ਆ ਜਾਓ।
ਇੱਕ ਨੰਬਰ ਪਟਕੇ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ।
ਬਿਨੀਆ ਭਲਵਾਨ ਜੀ, ਇੱਕ 5 ਕੁ ਫੁੱਟ ਦਾ ਜੰਪ ਮਾਰ ਕੇ ਦਿਖਾ ਦਿਓ ਦਰਸ਼ਕਾਂ ਨੂੰ।